ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਡੀਜੀਪੀ ਗੌਰਵ ਜਾਦਵ, ਇਹਨਾਂ ਨੇ ਰਲ ਕੇ ਇੱਕ ਤਹੱਈਆ ਕੀਤਾ ਹੋਇਆ ਵੀ ਪੂਰਾ ਪ੍ਰਸ਼ਾਸਨ ਸਾਡਾ ਪੱਬਾ ਭਾਰ ਹੈ ਕਿ ਪੰਜਾਬ ਨੂੰ ਯੁੱਧ ਨਸ਼ਿਆਂ ਵਿਰੁੱਧ ਵਿੱਚ ਨਸ਼ਾ ਮੁਕਤ ਕਰਨਾ, ਕਿਉਂਕਿ ਹੁਣ ਸਾਡੇ ਤੋਂ ਆਪਣੇ ਮੱਥੇ ਤੋਂ ਇਹ ਕਲੰਕ ਬਾਰ-ਬਾਰ ਬਰਦਾਸ਼ਤ ਨਹੀਂ ਹੁੰਦਾ, ਕਿਉਂਕਿ ਪੰਜਾਬ ਦੇ ਜਿਹੜੇ 6 ਫੁੱਟੇ ਗੱਭਰੂ ਹਰ ਚੀਜ਼ 'ਚ ਪਹਿਲ ਕਰਦੇ ਹੁੰਦੇ ਸੀ ਖੇਡਾਂ ਦੇ ਵਿੱਚ, ਉਹਨਾਂ ਦੇ ਕਲੰਕ ਲੱਗਣ ਲੱਗ ਗਿਆ ਵੀ ਇਹ ਨਸ਼ੇੜੀ ਹੈ। ਸਾਡੇ Punjabi ਨਾ ਕਦੇ ਨਸ਼ੇੜੀ ਰਹੇ ਹੈ ਤੇ ਨਾ ਕਦੇ ਹੋਣਗੇ। ਇਸ ਵਾਰਡ ਦੇ ਵਿੱਚ ਸਭ ਤੋਂ ਭਰਵਾਂ ਹੁੰਗਾਰਾ ਮਿਲਿਆ, ਕਿਉਂਕਿ ਮਾਲਵਾ ਜੀ ਇੱਥੋਂ ਦੇ ਕੌਂਸਲਰ ਆ, ਉਹਨਾਂ ਦਾ ਆਪਣੇ ਲੋਕਾਂ ਨਾਲ ਬੜਾ ਪਿਆਰ ਹੈ ਤੇ ਉਹਨਾਂ ਨੇ ਸਾਰਿਆਂ ਨੇ ਸਹੁੰ ਖਾਧੀ ਹੈ ਤੇ ਜੇ ਕੋਈ ਬਾਹਰੋਂ ਵੀ ਵੇਚਣ ਆਏਗਾ, ਉਹਨੂੰ ਰਲ ਕੇ ਸਜ਼ਾ ਦੇਵਾਂਗੇ।
ਚੱਲ ਬਈ। ਹਾਂ ਮਾਲਵਾ ਜੀ, ਅੱਜ ਤੁਹਾਡੇ ਵਾਰਡ ਦੇ ਵਿੱਚ ਸੀਗਾ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ।
ਮੈਂ ਵਾਰਡ ਨੰਬਰ 4 ਦਾ ਕੌਂਸਲਰ ਹੋਣ ਦੇ ਨਾਤੇ ਮੈਡਮ ਸਰਵਜੀਤ ਕੌਰ ਮਾਣੂੰਕੇ MLA madam ਨੇ ਮੈਨੂੰ ਹੁਕਮ ਲਾਇਆ ਵੀ ਇੱਦਾਂ ਦਾ ਕਰਕੇ ਵਾਰਡ ਵਿੱਚ ਨਸ਼ਿਆਂ ਦੇ ਸੰਬੰਧ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇੱਥੇ ਇੱਕ ਆਪਾਂ ਲੋਕਾਂ ਨੂੰ ਸਮਝਾਉਣਾ ਹੈ ਤੇ ਨਸ਼ਾ ਨਹੀਂ ਕਰਨ ਦੇਣਾ ਤੇ ਨਸ਼ਾ ਵਿਕਣ ਨਹੀਂ ਦੇਣਾ। ਇਸ ਦੇ ਇਹ ਇੱਕ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈਗਾ ਵਾ ਤੇ ਜਿਹਦੇ ਕਰਕੇ ਅਸੀਂ ਇਹ ਸਾਰੇ ਵਾਰਡ ਵਾਸੀਆਂ ਨੂੰ ਸਹੁੰ ਚੁਕਾਈ ਆ ਵੀ ਅੱਜ ਤੋਂ ਬਾਅਦ ਕੋਈ ਨਸ਼ਾ ਤਸਕਰ ਨੂੰ ਅੰਦਰ ਆਪਣੇ ਵਾਰਡ 'ਚ ਨਹੀਂ ਵੜਨ ਦੇਣਾ ਤੇ ਆਪਾਂ ਨਸ਼ਾ ਕਿਸੇ ਨੂੰ ਵੇਚਣ ਨਹੀਂ ਦੇਣਾ। ਨਸ਼ੇ ਵੇਚਣ ਵਾਲਿਆਂ ਦੀ ਕਿਸੇ ਦੀ ਵੀ ਕੋਈ ਕਾਗਜ਼ੀ ਤਸਦੀਕ ਨਹੀਂ ਕਰਨਾ, ਨਾ ਕੋਈ ਜ਼ਮਾਨਤ।
ਕਿੰਨਾ ਕੁ ਹੁੰਗਾਰਾ ਮਿਲਿਆ ਜੀ?
ਬਹੁਤ ਜ਼ਿਆਦਾ ਹੁੰਗਾਰਾ ਜੀ। ਐਕਚੁਅਲੀ ਮੇਰਾ ਵਾਰਡ ਪਹਿਲਾਂ ਹੀ ਸਾਫ਼ ਸੁਥਰਾ ਹੈ, ਨਸ਼ੇ ਤੋਂ ਰਹਿਤ ਆ। ਜੇ ਕੋਈ ਇੱਕਾ ਦੁੱਕਾ ਹੈਗਾ ਵੀ ਆ ਤੇ ਉਹ ਅੱਜ ਆਪਾਂ ਉਹਨਾਂ ਨੂੰ ਸਮਝਾ
ਠੀਕ ਹੈ ਜੀ।
ਗੁਰਪ੍ਰੀਤ ਸਿੰਘ ਨੋਨੀ, ਆਮ ਆਦਮੀ ਪਾਰਟੀ, ਬਲਾਕ ਸ਼ਹਿਰੀ ਪ੍ਰਧਾਨ, jagraon. ਅੱਜ ਅਸੀਂ ਜੋ ਪੰਜਾਬ ਸਰਕਾਰ ਨੇ ਭਗਵੰਤ ਮਾਨ ਸਾਡੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਆ, ਉਹ ਮੁਹਿੰਮ ਸਫਲ ਹੁੰਦੀ ਨਜ਼ਰ ਆ ਰਹੀ ਆ। ਉਸ ਮੁਹਿੰਮ ਦੇ ਵਿੱਚ ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ। ਇਹ ਅਸੀਂ ਵਾਰਡ ਵਾਰਡ, ਪਿੰਡ ਪਿੰਡ ਵਿੱਚ ਪ੍ਰੋਗਰਾਮ ਅਸੀਂ ਡੇਲੀ ਬੇਸ ਤੇ ਲਾ ਰਹੇ ਆ, ਪ੍ਰੋਗਰਾਮ ਜਾ ਰਹੇ ਆ, ਉੱਥੇ ਲੋਕ ਆ ਰਹੇ ਆ ਔਰ ਲੋਕ ਪ੍ਰਣ ਕਰ ਰਹੇ ਆ ਇਸ ਚੀਜ਼ ਦਾ ਕਿ ਅਸੀਂ ਕਿਸੇ ਵੀ ਨਸ਼ਾ ਤਸਕਰ ਦੇ ਨਾਲ ਨਾ ਨਸ਼ਾ ਖਾਣ ਵਾਲੇ ਨੂੰ ਵੀ ਰੋਕਾਂਗੇ ਔਰ ਨਸ਼ਾ ਤਸਕਰ ਵਾਲੇ ਦਾ ਵੀ ਸਾਥ ਨਹੀਂ ਦੇਵਾਂਗੇ, ਚਾਹੇ ਉਹ ਸਾਡੇ ਪਿੰਡ ਦਾ ਕਿਸੇ ਵੀ ਕਿਸਮ ਦਾ ਬੰਦਾ ਹੋਵੇ। ਅਸੀਂ ਉਸ ਨੂੰ ਉਸੇ ਪਿੰਡ ਦੇ ਵਿੱਚ ਸਮਝਾਵਾਂਗੇ ਤੇ ਨਾ ਸਮਝੂਗਾ ਤਾਂ ਅਸੀਂ ਪੁਲਿਸ ਦੇ ਹਵਾਲੇ ਕਰਾਂਗੇ। ਔਰ ਜੋ ਪੁਲਿਸ ਪ੍ਰਸ਼ਾਸਨ ਆ, ਸਿਵਲ ਪ੍ਰਸ਼ਾਸਨ ਜਾਂ ਕਹਿ ਲਓ ਜਾਂ ਹੈਲਥ ਵਿਭਾਗ ਆ ਜਾਂ ਕਹਿ ਲਓ ਆਪਣੇ ਕਮੇਟੀ ਵਿੱਚ ਈਓ ਸਾਹਿਬ ਜਿਹੜੇ ਵੀ ਆ, ਉਹ ਇਸ ਚੀਜ਼ ਨਸ਼ਾ ਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਕਰਕੇ ਪੱਬਾਂ ਭਾਰ ਹੋਏ ਹੋਏ ਆ।
ਠੀਕ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋ ਮੁਹਿੰਮ ਆ, ਇਹਦਾ ਰਿਜ਼ਲਟ ਤੁਹਾਡੇ ਪੂਰੇ ਦੇਖਣ ਨੂੰ ਮਿਲੂਗਾ। ਇਹ ਮੁਹਿੰਮ ਬਿਲਕੁਲ ਸਫਲ ਹੋ ਰਹੀ ਹੈ ਜੀ।
ਕਦੇ ਕਿਸੇ ਸਰਕਾਰ ਨੇ ਉਪਰਾਲਾ ਕੀਤਾ ਬਈ ਆਓ ਆਪਾਂ ਤੁਹਾਡੇ ਪੁੱਤ ਬਚਾਉਣੇ? ਆਪਾਂ ਤੜਫਦੇ ਰਹਿੰਦੇ ਸੀ, ਸਾਡੇ ਘਰਾਂ ਦੇ ਵਿੱਚ ਆ ਕੇ, ਬਾਹਰ ਦੇ ਵਿੱਚ ਆ ਕੇ ਕੋਈ ਨਸ਼ਾ ਵੇਚ ਕੇ ਵੜ ਜਾਂਦਾ, ਸਾਡੇ ਬੱਚਿਆਂ ਦਾ ਸਾਨੂੰ ਪਤਾ ਨਹੀਂ ਲੱਗਦਾ, ਕਿਉਂਕਿ ਅੱਗੇ ਨਸ਼ੇ ਹੁੰਦੇ ਸੀ ਵੱਡੇ, ਹੁਣ ਨਸ਼ੇ ਆ ਗਏ ਚੁਟਕੀ ਤੇ। ਉਹ ਚੁਟਕੀ ਤੇ ਕਦੋਂ ਜੀਭ ਤੇ ਲੱਗ ਗਈ, ਮਾਂ ਬਾਪ ਨੂੰ ਨਹੀਂ ਪਤਾ ਲੱਗਦਾ। ਤੇ ਘਰ ਚੋਂ ਬੱਚਾ ਜਦੋਂ ਹੌਲੀ ਹੌਲੀ ਬੱਚੇ ਨੂੰ ਆਪਾਂ ਸਮਾਨ ਲੈ ਕੇ ਦਿੰਦੇ ਆ, ਉਦੋਂ ਹੀ ਪਤਾ ਲੱਗਦਾ ਵੀ ਕੱਲ੍ਹ ਫੋਨ ਵੇਚਿਆ ਹੈ ਕਿ ਆਪਣੇ ਕੱਪੜੇ ਵੇਚ ਕੇ ਆਏ ਆ। ਭੈਣੋ ਤੇ ਭਰਾਵੋ, ਇਹ ਮੌਕਾ ਮੈਂ ਮੀਡੀਆ ਥੋੜਾ ਜਿਹਾ ਬੇਨਤੀ ਕਰਦੀ ਹਾਂ, ਸਾਈਡ ਤੇ ਹੋ ਜਾਓ, ਪਿੱਛੇ ਲੋਕਾਂ ਨੂੰ। ਅੱਜ ਪੂਰੇ ਪ੍ਰਸ਼ਾਸਨ ਤੇ ਪ੍ਰਸ਼ਾਸਨ ਨੂੰ ਸਾਥ ਦਈਏ ਪ੍ਰਸ਼ਾਸਨ ਨੂੰ, ਤਾਂ ਕਿ ਲੋਕਾਂ ਦੀ ਅਗਵਾਈ ਦੇ ਵਿੱਚ ਬਣੀ ਤੁਹਾਡੀ ਬਣਾਈ ਸਰਕਾਰ। ਅੱਜ ਸਵੇਰੇ ਡੀਆਈਜੀ ਸਾਹਿਬ ਨੇ ਇੱਥੇ ਰੋਡ ਸ਼ੋਅ ਕੱਢਿਆ। ਆਪਣੇ ਭਾਸ਼ਣ ਦੇ ਵਿੱਚ ਇਹੀ ਆਪਣੇ ਭਾਈਚਾਰੇ ਦੇ ਲੋਕ ਸੀ ਸਾਰੇ, ਮੇਰੇ ਭਰਾ ਸੀ, ਉਹਨਾਂ ਦੇ ਸਾਹਮਣੇ ਡੀਆਈਜੀ ਸਾਹਿਬ ਨੇ ਕਿਹਾ ਭਈ ਕਦੇ ਨਹੀਂ ਅਸੀਂ ਸੋਚਿਆ 15 ਸਾਲ ਤੋਂ ਭਈ ਸਰਕਾਰ ਤੇ ਲੋਕ ਇਕੱਠੇ ਹੋ ਕੇ ਇੰਨੀ ਮਿਹਨਤ ਦੇ ਨਾਲ ਅੱਗੇ ਵਧਣਗੇ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਾਉਣ ਲਈ ਪੱਬਾ ਭਾਰ ਹੋ ਜਾਣਗੇ। ਅੱਜ ਦਾ ਇਹ ਇਕੱਠ ਜਿੱਥੇ ਮਾਲਵਾ ਨੂੰ ਇੱਕ ਵਧਾਈ ਦੇ ਪਾਤਰ ਹੈ, ਉੱਥੇ ਮੈਂ ਤੁਹਾਡੇ ਲੋਕਾਂ ਤੋਂ ਇੱਕ ਵਾਅਦਾ ਵੀ ਲੈਣ ਆਈ ਹਾਂ ਕਿ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਬੱਚਿਆਂ ਦੀ ਰਾਖੀ ਕਰਾਂਗੇ। ਆਪਾਂ ਰਾਖੀ ਕਰਾਂਗੇ ਉਹ ਸਮਾਜ ਨੂੰ ਸਿਰਜਣ ਦੀ ਕਿ ਸਾਡੇ ਬੱਚਿਆਂ ਨੂੰ ਘਰੇ ਆ ਕੇ ਕੋਈ ਜ਼ਹਿਰ ਨਾ ਫੜਾ ਦੇ। ਮੈਂ ਗੱਲ ਕਰਦੀ ਹਾਂ ਉਹਨਾਂ ਮਾਵਾਂ ਦੀ, ਉਸ ਪਿਓ ਦੀ ਜਿਹਨੇ ਜਦੋਂ ਪੁੱਤ ਹੋਇਆ ਨਹੀਂ ਸੀ ਜਾਂ ਧੀ ਹੋਈ ਨਹੀਂ ਸੀ ਜਾਂ ਬੱਚਾ ਘਰ ਚ ਆਇਆ ਨਹੀਂ ਸੀ, ਉਦੋਂ ਪੀਰ ਪੈਗੰਬਰਾਂ ਨੂੰ ਧਿਆ ਕੇ ਬੱਚਾ ਮੰਗ ਮੰਗ ਕੇ ਲਿਆ ਭਈ ਰੱਬਾ ਸਾਨੂੰ ਚਾਹੇ ਪੁੱਤ ਦੇ ਦੀ, ਸਾਨੂੰ ਚਾਹੇ ਧੀ ਦੇ ਦੀ, ਪਰ ਸਾਡੇ ਘਰ 'ਚ ਫੁੱਲ ਖਿੜਕਦਾ ਦੇ। ਜਦੋਂ ਉਹ ਬੱਚਾ ਨਸ਼ੇ ਕਰਨ ਤੇ ਆ ਗਿਆ ਤੇ ਉਹੀ ਮਾਵਾਂ ਜਿਹੜੀਆਂ ਬੜੇ ਚਾਅ ਨਾਲ ਉਡੀਕਦੀਆਂ ਸੀ ਸ਼ਾਮ ਨੂੰ ਕਿ ਮੇਰੇ ਪੁੱਤ ਨੇ ਦਿਹਾੜੀ ਜੋਤਾ ਕਰਕੇ ਆਉਣਾ ਜਾਂ ਨੌਕਰੀ ਤੋਂ ਆਉਣਾ, ਉਹਨੂੰ ਆਹ ਸਬਜ਼ੀ ਪਸੰਦ ਆ, ਉਹਨੂੰ ਆਹ ਚੀਜ਼ ਖੀਰ ਪਸੰਦ ਆ, ਮੈਂ ਉਹਦੇ ਵਾਸਤੇ ਬਣਾ ਕੇ ਰੱਖੂੰਗੀ ਤਾਂ ਉਹ ਖੁਸ਼ ਹੋ ਕੇ ਖਾਏਗਾ। ਉਹੀ ਮਾਵਾਂ ਗੁਆਂਢੀਆਂ ਦੇ ਘਰਾਂ 'ਚ ਲੁਕੀਆਂ ਬੈਠੀਆਂ ਹੁੰਦੀਆਂ ਵੀ ਹੁਣ ਉਹਨੇ ਆਉਣਾ, ਉਹਨੂੰ ਨਸ਼ੇ ਦੀ ਤੋੜ ਲੱਗਣੀ ਆ, ਪਤਾ ਨਹੀਂ ਉਹਨੇ ਆਪਣੇ ਪਿਓ ਦੇ ਸਿਰ ਤੇ ਜਾਂ ਮੇਰੇ ਸਿਰ ਤੇ ਕਿਹੜੀ ਚੀਜ਼ ਚੱਕ ਕੇ ਮਾਰਨੀ ਹੈ ਕਿ ਘਰ 'ਚ ਇੱਕ ਨਵੀਂ ਬਿਪਤਾ ਪੈ ਗਈ। ਉਹੀ ਮਾਂ ਜਿੱਥੋਂ ਜਿੱਥੋਂ ਉਹਨੂੰ ਮੰਗ ਕੇ ਆਈ ਆ, ਉਹੀ ਮਾਂ ਦਿਨ ਰਾਤ ਅਰਦਾਸਾਂ ਕਰਦੀ ਆ ਵੀ ਰੱਬਾ ਮੇਰੇ ਨੂੰ ਚੱਕ ਲਾ, ਰੱਬਾ ਮੇਰਾ ਪੁੱਤ ਚੱਕ ਲਾ। ਇਹ ਤੋਂ ਸਭ ਤੋਂ ਬੁਰੀ ਕੰਡੀਸ਼ਨ ਸਾਡੇ ਪੰਜਾਬ ਦੀ ਹੋਰ ਕੀ ਹੋ ਸਕਦੀ ਆ? ਪਿਛਲੇ ਵਾਰਡ 'ਚ ਜਾ ਕੇ ਆਈ ਹਾਂ, ਇੱਕ ਬੀਬੀ ਮੇਰੇ ਕੋਲ ਆਈ, ਮੈਂ ਕਹਿੰਦੀ ਹਾਂ, ਕਿਸੇ ਦੀ ਮਾਂ ਇਹ ਨਾ ਹੋਵੇ। ਮੇਰਾ ਹੱਥ ਫੜ ਕੇ ਈਓ ਸਾਹਿਬ ਖੜੇ ਸੀ, ਕਹਿੰਦੀ ਜੀ ਮੇਰੀ ਧੀ ਬਹੁਤ ਨਸ਼ਾ ਕਰਦੀ ਹੈ, ਮੇਰੀ ਧੀ ਨੂੰ ਨਸ਼ਾ ਛਡਾਓ। ਮੈਂ ਇੱਕ ਗੱਲ ਕਹਿਣੀ ਆ, ਧੀ ਨਸ਼ਾ ਕਰਦੀ ਆ, ਵਿਆਹ ਦਾਂਗੇ, ਨੂੰਹ ਨਸ਼ਾ ਕਰਨ ਲੱਗੀ ਕਿੱਥੇ ਜਾਵਾਂਗੇ? ਨੂੰਹ ਨਸ਼ਾ ਕਰਨ ਲੱਗੀ ਕਿੱਥੇ ਜਾਵਾਂਗੇ? ਕਦੇ ਤਾਂ ਮਾੜਾ ਸਮਾਂ ਆ ਜਾਣਾ। ਪਰ ਗੱਲ ਇੱਕ ਭੈਣੋ, ਦੇਖੋ, ਮੈਂ ਜਦੋਂ ਕੁੜੀਆਂ ਤੋਂ ਜਾ ਕੇ ਪੁੱਛਦੀ ਆ ਵੀ ਤੁਸੀਂ ਨਸ਼ਾ ਕਿਵੇਂ ਕਰਨ ਲੱਗੇ, ਗੁੱਸਾ ਨਾ ਕਰਿਓ, ਮੇਰੀਆਂ ਭੈਣਾਂ ਬੈਠੀਆਂ, ਮੇਰੇ ਭਰਾ ਬੈਠੇ ਆ, ਮੇਰੇ ਪਰਿਵਾਰ ਦੇ ਮੈਂਬਰ ਬੈਠੇ ਆ, ਜਿਹੜੀ ਗੱਲ ਮੈਂ ਕਹਿਣ ਲੱਗੀ ਆ, ਸਾਰੀਆਂ ਧੀਆਂ ਗਲਤ ਨਹੀਂ ਹੁੰਦੀਆਂ, ਪਰ ਜਿਹੜੀਆਂ ਨਸ਼ਾ ਕਰਦੀਆਂ ਮੈਂ ਉਹਨਾਂ ਦੀ ਗੱਲ ਕਰ ਰਹੀ ਆ। ਜਦੋਂ ਮੈਂ ਉਹਨਾਂ ਤੋਂ ਪੁੱਛਦੀ ਆ ਵੀ ਤੁਸੀਂ ਨਸ਼ਾ ਕਿਵੇਂ ਕਰਨ ਲੱਗੀਆਂ, ਉਹ ਕਹਿੰਦੀਆਂ ਜਿਹੜੀਆਂ ਮੁੰਡੇ ਦੇ ਅਸੀਂ ਕੰਟੈਕਟ 'ਚ ਆਈਆਂ ਸੀ ਨਾ, ਉਹਨੇ ਸਾਨੂੰ ਚੁਟਕੀ ਚੁਟਕੀ ਤੇ ਲਾ, ਹੁਣ ਉਹ ਸਾਨੂੰ ਛੱਡ ਗਏ, ਕਿਉਂਕਿ ਉਹ ਆਪਦੇ ਖਰਚੇ ਨਹੀਂ ਝੱਲੇ ਜਾਂਦੇ ਹੋਣੇ। ਤੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਹੈ, ਪੰਜਾਬ ਐਸੀ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਐਸੀ ਧਰਤੀ ਹੈ ਜਿੱਥੇ ਔਲੀਆ ਫਕੀਰ, ਪੀਰ ਫਕੀਰ ਸਮੇਂ ਸਮੇਂ ਤੇ ਅਵਤਾਰ ਧਾਰ ਕੇ ਆਪ ਆਏ ਆ, ਜਿਨ੍ਹਾਂ ਨੂੰ ਆਪਾਂ ਗੁਰੂ ਕਹਿੰਦੇ ਆ, ਜਿਨ੍ਹਾਂ ਨੂੰ ਆਪਾਂ ਰਹਿਬਰ ਕਹਿੰਦੇ ਆ। ਇੱਥੋਂ ਦੀ ਮਾਈ ਭਾਗੋ ਦੀਆਂ ਵਾਰਸਾਂ ਆਪਣਾ ਸਰੀਰ ਵੇਚ ਕੇ ਜਾਂ ਆਪਣੇ ਕੱਪੜੇ ਵੇਚ ਕੇ ਜਾਂ ਗਹਿਣੇ ਵੇਚ ਕੇ ਨਸ਼ੇ ਦੀ ਲਤ ਨੂੰ ਪੂਰਾ ਕਰਦੀਆਂ। ਇਹ ਤੋਂ ਵੱਡੀ ਕਰਕਟ ਦੀ ਸਾਡੇ ਕੋਲ ਜਗ੍ਹਾ ਹੀ ਨਹੀਂ। ਇਹ ਸਾਡੇ ਸਮਾਜ ਹੈ ਜਿਹਦੀ ਮੈਂ ਗੱਲ ਕਰ ਰਹੀ ਹਾਂ, ਇਹ ਕੋਈ ਬੇਗਾਨਾ ਸਮਾਜ ਨਹੀਂ ਹੈ। ਇਹ ਮੰਨਿਆ ਕਿ ਸਾਡੇ ਘਰਾਂ 'ਚ ਕੋਈ ਨਹੀਂ ਹੈ, ਪਰ ਜਿਹੜੇ ਆਂਢ ਗੁਆਂਢ ਹੈ, ਜਿਹੜਾ ਦੂਰ ਚੀਕਾਂ ਵੱਜਦੀਆਂ ਰਾਤ ਨੂੰ ਸੁਣਦੀਆਂ, ਜਿਹੜੀ ਮਾਂ ਰੋਂਦੀ ਹੈ ਵੀ ਬਚਾ ਲਓ ਮੈਨੂੰ, ਮੈਂ ਤਾਂ ਮਰ ਗਈ, ਉਹ ਵੀ ਸਾਡਾ ਹੀ ਹੈ, ਉਹ ਵੀ ਸਾਡੀ ਹੋਈ ਹੈ। ਅੱਜ ਆਪਾਂ ਦਰਵਾਜ਼ਾ ਬੰਦ ਕਰਕੇ ਕਹਿ ਦਾਂਗੇ ਵੀ ਇਹਦਾ ਪੁੱਤ ਨਸ਼ਾ ਕਰਕੇ ਆਇਆ ਹੋਣਾ, ਗਲਤ ਨਹੀਂ ਕਰਦਾ, ਪਰ ਕਿੰਨੀ ਦੇਰ ਅੱਖਾਂ ਮੀਚ ਦਾਂਗੇ? ਅੱਗ ਤਾਂ ਲਾਟ ਬਣ ਕੇ ਅੱਗੇ ਵਧੀ ਜਾਂਦੀ ਆ। ਫਿਰ ਕੀ ਹੁੰਦਾ? ਫਿਰ ਕੀ ਹੁੰਦਾ? ਉਹ ਕੰਧਾਂ ਟੱਪ ਕੇ ਸਾਡੇ ਹੀ ਭਾਂਡੇ ਚੱਕ ਕੇ ਲੈ ਜਾਂਦੇ ਆ, ਲੋਕਾਂ ਦੀਆਂ ਤਾਰਾਂ ਵੱਢ ਕੇ ਲੈ ਜਾਂਦੇ ਆ, ਬਾਹਰ ਕੋਈ ਏਸੀ, ਕੋਈ ਲੋਹਾ ਪਿਆ ਉਹ ਚੱਕ ਕੇ ਲੈ ਜਾਂਦੇ ਆ। ਅਸੀਂ ਬੇਬਸ ਹੋ ਕੇ ਬਾਰ-ਬਾਰ ਸ਼ਿਕਾਇਤਾਂ ਕਰਦੇ ਆ, ਜਾਂ ਸਾਡੀਆਂ ਧੀਆਂ ਭੈਣਾਂ ਕਿਤੇ ਨੌਕਰੀ ਤੇ ਨਿਕਲਦੀਆਂ, ਕਿਤੇ ਦੇਰ ਸਵੇਰ ਆਉਂਦੀਆਂ, ਇਹਨਾਂ ਦੇ ਕੰਨਾਂ 'ਚ ਕੁਛ ਪਾਇਆ, ਇਹਨਾਂ ਦੇ ਹੱਥਾਂ 'ਚ ਕੁਛ ਪਾਇਆ, ਖੋਹ ਕੇ ਲੈ ਜਾਂਦੇ ਆ। ਆਪਾਂ ਕਿਹੋ ਜਿਹੇ ਸਮਾਜ ਦੇ ਆਦੀ ਹੋ ਚੁੱਕੇ ਹਾਂ? ਆਪਾਂ ਕਿੱਦਾਂ ਦੇ ਸਮਾਜ ਨੂੰ ਐਕਸੈਪਟ ਕਰਨ ਲੱਗ ਗਏ? ਆਪਾਂ ਕਦੋਂ ਦੇ ਇਹੋ ਜਿਹੇ ਹੋ ਗਏ ਕਿ ਜਿੱਥੇ ਕੋਈ ਗਲਤ ਹੋ ਗਿਆ ਆਪਾਂ ਬੋਲਣਾ ਨਹੀਂ? ਆਪਾਂ ਕਦੋਂ ਦੇ ਇੱਦਾਂ ਦੇ ਹੋ ਗਏ ਕਿ ਜੇ ਕੋਈ ਐਸੀ ਗਲਤੀ ਹੋਈ ਹੈ ਸਾਡੇ ਤੋਂ ਤਾਂ ਅਸੀਂ ਬੋਲਣਾ ਨਹੀਂ, ਅਸੀਂ ਲੋਕਾਂ ਨੂੰ ਦੱਸਣਾ ਨਹੀਂ? ਕੀ ਆਪਣੀ ਇਹ ਜ਼ਮੀਰ ਜਾਂ ਆਪਣੀ ਗੈਰਤ ਜਾਂ ਆਪਣੀ ਇਨਸਾਨੀਅਤ ਆਪਾਂ ਨੂੰ ਇਹ ਅਲਾਉ ਕਰਦੀ ਹੈ, ਆਪਾਂ ਨੂੰ ਇਹ ਅਲਾਉ ਕਰਦੀ ਹੈ। ਜੇ ਆਪਾਂ ਨੂੰ ਲੱਗਦਾ ਭਈ ਆਪਾਂ ਕੋਈ ਦੱਸਾਂਗੇ ਤਾਂ ਪੁਲਿਸ ਨੇ ਸਾਡੀ ਵੈਰੀਫਿਕੇਸ਼ਨ ਬਾਹਰ ਕੱਢ ਦੇਣੀ ਹੈ, ਜੇ ਮੈਂ ਦੱਸੂਗਾ ਤਾਂ ਮੇਰੇ ਦੁਸ਼ਮਣ ਲੋਕ ਬਣ ਜਾਣਗੇ, ਤਾਂ ਮੈਂ ਇੱਕ ਬੇਨਤੀ ਕਰਦੀ ਹਾਂ, ਕਿਸੇ ਪਬਲਿਕ ਨੰਬਰ ਤੋਂ, ਜਿਹੜਾ ਸੀਐਮ ਸਾਹਿਬ ਨੇ ਨੰਬਰ ਦਿੱਤਾ, ਕਿਸੇ ਪਬਲਿਕ ਨੰਬਰ ਤੋਂ ਇਨਫੋਰਮੇਸ਼ਨ ਦੇ ਦਿਓ, ਤੁਹਾਡਾ ਨਾਮ ਪਤਾ ਗੁਪਤ ਰੱਖਿਆ ਜਾਏਗਾ। ਪਰ ਮੈਂ ਅੱਜ ਧੰਨਵਾਦ ਕਰਦੀ ਹਾਂ ਆਪਣੀ ਪੁਲਿਸ ਦਾ। 2.5 ਤੋਂ 3 ਕਰੋੜ ਤੱਕ ਦੀ ਪ੍ਰਾਪਰਟੀ jagraon ਦੇ ਵਿੱਚ ਫਰੀਜ਼ ਹੋ ਚੁੱਕੀ ਹੈ ਤੇ ਆਉਣ ਵਾਲੀ 2 ਜੂਨ ਤੋਂ ਘਰ ਵੀ ਢਹਿਣੇ ਸ਼ੁਰੂ ਹੋ ਜਾਣੇ। ਈਓ ਸਾਹਿਬ ਦੀ ਕਾਰਵਾਈ ਪੂਰੀ ਹੋ ਚੁੱਕੀ ਹੈ, ਐਸਐਸਪੀ ਦੇ ਨਾਲ ਰਲ ਕੇ ਵੈਰੀਫਿਕੇਸ਼ਨ ਹੋ ਚੁੱਕੀ ਹੈ। ਹਜੇ ਵੀ ਮੈਂ ਨਸ਼ਾ ਤਸਕਰਾਂ ਨੂੰ ਕਹਿੰਦੀ ਹਾਂ, ਹਜੇ ਵੀ 10-12 ਦਿਨ ਹੈਗੇ ਆ, ਬਾਜ਼ ਆ ਜਾਓ, ਹਜੇ ਵੀ ਬਾਜ਼ ਆ ਜਾਓ। ਮੁੜ ਕੇ ਫਿਰ ਕੀ ਹੋਏਗਾ? ਫਿਰ ਕਹਿਣਗੇ ਵੀ ਅਸੀਂ ਹੁਣ ਕਿੱਥੇ ਜਾਈਏ? ਜਿਨ੍ਹਾਂ ਨੇ ਲੋਕਾਂ ਦੀਆਂ ਮਾਵਾਂ ਦੇ ਪੁੱਤਾਂ ਦੇ ਸੱਥਰ ਵਿਛਾਏ ਆ, ਉਹਨਾਂ ਲਈ ਸਾਡੇ ਸਮਾਜ 'ਚ ਕੋਈ ਜਗ੍ਹਾ ਨਹੀਂ। ਜਿਹੜਾ ਕਿਸੇ ਮਾਂ ਦੇ ਪੁੱਤ ਦਾ, ਜਿਹੜਾ ਕਿਸੇ ਮਾਂ ਦੀ ਧੀ ਦੇ ਮਰਨ ਦਾ ਕਾਰਨ ਬਣਿਆ, ਉਹਦੇ ਲਈ ਸਾਡੇ ਸਮਾਜ 'ਚ ਕੋਈ ਜਗ੍ਹਾ ਨਹੀਂ। ਬੇਸ਼ੱਕ ਉਹਦੇ ਨਾਲ ਜਿੰਨਾ ਮਰਜ਼ੀ ਮਾੜਾ ਹੋਵੇ, ਕਿਉਂਕਿ ਇਹ ਆਰ ਪਾਰ ਦੀ ਲੜਾਈ ਹੈ। ਇਹ ਐਸੀ ਲੜਾਈ ਹੈ ਜਿੱਥੇ ਆਪਾਂ ਸਮਾਜ ਨੂੰ ਬਚਾਉਣਾ। ਇਹ ਉਹ ਲੜਾਈ ਆ ਜਿੱਥੇ ਆਪਾਂ ਬਥੇਰੇ ਕਹਿਣਗੇ, ਬਥੇਰੀਆਂ ਗੱਲਾਂ ਹੋਣਗੀਆਂ ਵੀ ਮੈਂ ਕਿਉਂ ਦੱਸਾਂ, ਉਹ ਦੱਸੇ। ਪਰ ਆਪਾਂ ਇੱਥੇ ਜਦੋਂ ਤੱਕ ਨਹੀਂ ਆਉਂਦੇ ਨਾ, ਮੈਂ ਹੀ ਦੱਸਣਾ, ਉਹ ਕਿਉਂ ਦੱਸਣਾ? ਲਿਖਾਓ, ਵੀਡੀਓ ਨੂੰ ਲਿਖਾਓ, ਆਸ਼ਾ ਵਰਕਰ ਮੈਡਮ ਨੂੰ ਲਿਖਾਓ, ਅਸੀਂ ਤੁਹਾਡੇ ਘਰੋਂ ਲੈ ਕੇ ਜਾਵਾਂਗੇ, ਨਸ਼ਾ ਛੁਡਾ ਕੇ ਪੁੱਤ ਨੂੰ ਘਰੋਂ ਚੋਲਾ ਕਰਕੇ ਛੱਡ ਕੇ ਜਾਵਾਂਗੇ। ਪਰ ਪਹਿਲ ਤੁਹਾਨੂੰ ਕਰਨੀ। ਮੈਂ ਇੱਕ ਗੱਲ ਜ਼ਰੂਰ ਕਹਾਂਗੀ, ਮੇਰੀਆਂ ਭੈਣਾਂ ਨੂੰ ਮੈਂ ਗੁੱਸਾ ਨਾ ਕਰਿਓ, ਜਦੋਂ ਬੱਚੇ ਆਪਣੇ ਥੜਕਣ ਲੱਗਦੇ ਆ ਨਾ ਥੋੜੇ ਜਿਹੇ, ਤੇ ਪਤਾ ਆਪਾਂ ਨੂੰ ਲੱਗ ਜਾਂਦਾ, ਆਪਾਂ ਨੂੰ ਪਤਾ ਲੱਗ ਜਾਂਦਾ, ਪਿਓ ਨੂੰ ਪਤਾ ਲੱਗ ਜਾਂਦਾ ਵੀ ਮੇਰਾ ਪੁੱਤ ਥੜਕ ਗਿਆ। ਆਪਾਂ ਕੀ ਕਰਦੇ ਆ, ਸਮਾਜ 'ਚ ਜਿਹੜੀ ਗੱਲ ਸਾਰਿਆਂ ਨੂੰ ਪਤਾ ਹੁੰਦਾ, ਉਹ ਆਪਾਂ ਘਰ 'ਚ ਨਹੀਂ ਬੋਲਣ ਦਿੰਦੇ। ਸਮਾਜ ਆਪਾਂ ਨੂੰ ਕਹਿ ਰਿਹਾ ਵੀ ਤੁਹਾਡਾ ਧੀ ਪੁੱਤ ਗਲਤ ਹੋ ਗਿਆ, ਪਰ ਆਪਾਂ ਘਰ 'ਚ ਨਹੀਂ ਬੋਲਣ ਦਿੰਦੇ। ਆਪਾਂ ਕਹਿੰਦੇ, ਉਹ ਕਹਿੰਦੇ ਭੌਂਕੀ ਜਾਂਦੇ, ਮੇਰਾ ਤਾਂ ਸਹੀ ਹੈ। ਫਿਰ ਜਦੋਂ ਇੱਕ ਦਿਨ ਪੱਥਰ ਬਣ ਕੇ ਘਰੇ ਆਉਂਦਾ ਵਾ, ਫਿਰ ਦੇਖਿਆ ਨਹੀਂ ਜਾਂਦਾ, ਫਿਰ ਸਾਡੇ ਕੋਲ ਆਉਂਦੀ ਹੈ। ਸਾਥ ਦੇਣ ਦੀ ਵਾਰੀ ਹੈ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਝੋਲੀ ਅੱਡ ਕੇ ਤੁਹਾਡੇ ਅੱਗੇ ਅਰਦਾਸ ਕਰਨ ਆਈ ਹਾਂ, ਬੇਨਤੀ ਕਰਨ ਆਈ ਹਾਂ ਬਈ ਆਓ ਆਪਾਂ ਮਾਵਾਂ ਦੇ ਪੁੱਤ ਬਚਾ ਲਈਏ, ਆਪਾਂ ਨਵਿਆਂ ਨੂੰ ਲਾਗ ਲੱਗਣ ਤੋਂ ਬਚਾ ਲਈਏ। ਪੁਰਾਣੇ ਜਿਹੜੇ ਅੱਗ ਦੀ ਭੱਠੀ 'ਚ ਤੁਰ ਕੇ ਉਹਨਾਂ ਨੂੰ ਅਸੀਂ ਵਾਪਸ ਨਹੀਂ ਲਿਆ ਸਕਦੇ, ਪਰ ਜਿੰਨੇ ਕੁ ਆਪਾਂ ਵਾਪਸ ਲਿਆ ਸਕਦੇ ਹਾਂ ਉਹਨਾਂ ਨੂੰ ਤਾਂ ਆਪਾਂ ਵਾਪਸ ਮੋੜ ਲਈਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਈਓ ਸਾਹਿਬ 2 ਮਿੰਟ ਜਿਹੜੇ ਚਾਰ ਸਾਡੇ ਕਰ।
ਆਪਾਂ ਗੱਲਾਂ ਕਰਨੀਆਂ। ਅੱਜ ਮੈਂ ਪਿੱਛੇ ਵੀ ਗੱਲ ਕਰਕੇ ਆਇਆ, ਪਲੀਜ਼ ਯਾਰ ਚੁੱਪ ਚੁੱਪ ਕਰਕੇ ਸੁਣ ਲਓ 2 ਮਿੰਟ। ਜਿਹੜਾ ਵਿਸ਼ਾ ਹੈ ਇਹ ਸੱਚਮੁੱਚ ਗੰਭੀਰ ਵਿਸ਼ਾ ਹੈ ਤੇ ਆਪਾਂ ਗੰਭੀਰ ਮਾਹੌਲ ਦੇ ਵਿੱਚ, ਗੰਭੀਰ ਵਾਤਾਵਰਨ ਦੇ ਵਿੱਚ ਇਹ ਗੱਲ ਕਰ ਰਹੇ ਹਾਂ। ਨਸ਼ੇ ਦਾ ਜਿੱਦਾਂ ਕਹਿੰਦੇ ਨਾ ਵੀ ਨਾਂ ਹੀ ਮਾੜਾ ਹੈ, ਖਾਸ ਤੌਰ ਤੇ ਜਿਸ ਨਸ਼ੇ ਦੀ ਅਸੀਂ ਗੱਲ ਕਰਨ ਲੱਗੇ ਹਾਂ, ਜਿਸ ਨਸ਼ੇ ਦੀ ਅੱਜ ਗੱਲ ਹੋ ਰਹੀ ਹੈ, ਉਹ ਨਸ਼ਾ ਇੱਕ ਵਿਅਕਤੀ ਨੂੰ ਨਹੀਂ ਲੱਗਦਾ, ਉਹ ਨਸ਼ਾ ਇੱਕ ਪਰਿਵਾਰ ਨੂੰ ਲੱਗਦਾ ਹੈ। ਉਹ ਪੂਰਾ ਪਰਿਵਾਰ ਉਹਦਾ ਸੰਸਾਰ ਹੰਢਾਉਂਦਾ, ਪੂਰਾ ਪਰਿਵਾਰ ਉਹਦਾ ਦੁੱਖ ਭੋਗਦਾ। ਉਹ ਆਪ ਤਾਂ ਭੋਗਦਾ ਹੀ ਭੋਗਦਾ ਹੈ, ਸਭ ਤੋਂ ਪਹਿਲਾਂ ਉਹਦੇ ਮਾਂ-ਬਾਪ ਭੋਗਦੇ ਨੇ, ਉਹਦੇ ਨਾਲ ਦੇ ਭੋਗਦੇ ਨੇ ਤੇ ਪੂਰਾ ਪਰਿਵਾਰ ਅਮਲੀ ਦਾ ਪਰਿਵਾਰ ਅਖਵਾਉਂਦਾ ਹੈ। ਮੈਂ ਪਿੰਡ ਤੋਂ ਹਾਂ ਤੇ ਮੈਂ ਲੋਕਾਂ ਨੂੰ ਬੜਾ ਨੇੜੇ ਤੋਂ ਤੱਕਿਆ ਹੈ, ਖਾਸ ਤੌਰ ਤੇ ਜਿਹੜੇ ਇੱਦਾਂ ਦਾ ਨਸ਼ੇ ਦੀ ਗ੍ਰਿਫਤ ਦੇ ਵਿੱਚ ਆ ਚੁੱਕੇ ਨੇ, ਉਹਨਾਂ ਦੇ ਪਰਿਵਾਰਾਂ ਦੀ ਹਾਲਤ ਜਿਹੜੀ ਆ ਉਹ ਦੱਸੀ ਨਹੀਂ ਜਾ ਸਕਦੀ। ਉਹ ਵੇਖ ਕੇ ਪਤਾ ਲੱਗਦਾ ਵੀ ਕਿੰਨੇ ਕਿੰਨੇ ਖੋਖਲੇ ਹੋ ਚੁੱਕੇ ਨੇ ਔਰ ਕਿੱਦਾਂ ਸੜ ਕੇ ਸੁਆਹ ਹੋ ਚੁੱਕੇ ਨੇ। ਇਹ ਨਸ਼ਾ ਜਿਹੜਾ ਹੈ, ਇਹ ਨਸ਼ਾ ਪਹਿਲਾਂ ਤਾਂ ਇਹ ਵੈਸੇ ਹੀ ਇੰਨਾ ਮਹਿੰਗਾ ਹੈ ਕਿ ਇਹਨੂੰ ਹੱਥ ਨਹੀਂ ਪਾਇਆ ਜਾ ਸਕਦਾ। ਦੂਸਰੀ ਗੱਲ ਇਹ ਵੀ ਜਿਹੜਾ ਖਾ ਲੈਂਦਾ ਹੈ, ਬਸ ਉਹਨੂੰ ਇੱਕ ਵਾਰੀ ਹੀ ਖਾਣ ਦੀ ਲੋੜ ਹੈ, ਦੁਬਾਰਾ ਖਾਣ ਦੀ ਲੋੜ ਨਹੀਂ ਪੈਂਦੀ। ਫਿਰ ਨਸ਼ਾ ਆਪ ਹੀ ਉਹਨੂੰ ਪਕੜ ਲੈਂਦਾ, ਉਹ ਨਹੀਂ ਨਸ਼ੇ ਨੂੰ ਪਕੜਦਾ। ਬੜੇ ਦੁੱਖ ਦੀ ਗੱਲ ਹੈ ਕਿ ਇਹ ਗੱਲ ਅਸੀਂ ਪੰਜਾਬ 'ਚ ਕਰ ਰਹੇ ਹਾਂ, ਜਿਹੜਾ ਪੰਜਾਬ ਇਸ ਗੱਲ ਲਈ ਜਾਣਿਆ ਜਾਂਦਾ ਇੱਕ ਸੂਰਵੀਰਤਾ ਵਾਸਤੇ, ਬਹਾਦਰੀ ਵਾਸਤੇ। ਅੱਜ ਜਿਹੜੇ ਪੰਜਾਬ ਦੇ ਵਿੱਚ ਅਸੀਂ ਅੱਜ ਖਲੋ ਕੇ ਗੱਲ ਕਰਦੇ ਪਏ ਹਾਂ, 2 ਮਿੰਟ ਗੱਲ ਸੁਣ ਲਓ। ਪੰਜਾਬ ਨੂੰ ਇਸ ਵੇਲੇ ਪੰਜਾਬ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਪੰਜਾਬ ਨੇ ਪ੍ਰਾਇਓਰਟੀ ਰੱਖੀ ਹੈ ਕਿ ਅਸੀਂ ਨਸ਼ਾ ਮੁਕਤ ਕਰਨਾ ਪੰਜਾਬ ਨੂੰ। ਜੇ ਅਸੀਂ ਨਸ਼ਾ ਮੁਕਤ ਕਰ ਲਿਆ, ਸਾਡੀਆਂ 100 ਰੋਗ ਆਪਣੇ ਆਪ ਦੂਰ ਹੋ ਜਾਣੇ ਨੇ, ਚਾਹੇ ਉਹ ਫਾਈਨੈਂਸ਼ੀਅਲ ਹੈ, ਚਾਹੇ ਉਹ ਹੋਰ ਹੈ, ਚਾਹੇ ਉਹ ਕਈ ਕਈ ਤਰ੍ਹਾਂ ਦੇ ਨੇ। ਇਸ ਕਰਕੇ ਇਸ ਮਾਧਿਅਮ ਦੇ ਰਾਹੀਂ ਗੱਲਾਂ ਘੰਟਿਆਂ ਬੱਧੀ ਕੀਤੀਆਂ ਜਾ ਸਕਦੀਆਂ, ਇਹਦੀ ਜੜ੍ਹ 'ਚ ਜਾਇਆ ਜਾ ਸਕਦਾ, ਇਹਦੀ ਜੜ੍ਹ ਕਿੱਥੋਂ ਆਈ ਹੈ, ਕੀ ਹੈਗਾ, ਇਹਦਾ ਗਾਂਹ ਕੀ।